ਬਾਬਾ ਜੀ, ਬੇਨਤੀ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਠੇਕੇ ਤੇ ਦਿੱਤੀਆਂ ਹੋਈਆਂ ਨੇ, ਭਾਈ ਥੋੜ੍ਹੀ ਥੋੜ੍ਹੀ ਕਰਕੇ ਨਾ ਆਪਣੀ ਖੇਤੀ ਕਰਨੀ ਸਟਾਰਟ ਕਰੋ, ਹੈ ਨਾ। ਬਹੁਤ ਸੋਹਣੀ ਕਿਰਤ ਆ ਬਾਬੇ ਨਾਨਕ ਦੀ ਦਿੱਤੀ ਹੋਈ, ਠੀਕ ਆ। ਰਾਜੇ ਹੋ ਤੁਸੀਂ, ਰਾਜੇ ਜੇ ਖੇਤੀ ਕਰੋਗੇ, ਹੈ ਨਾ। ਰਾਜੇ ਮਹਾਰਾਜੇ ਕੀ ਹੁੰਦੇ ਸੀ ਪਹਿਲਾਂ? ਆਹੀ ਤਾਂ ਹੁੰਦੇ ਸੀ, ਸਵੇਰੇ ਉੱਠੇ, ਸਲਤਨਤ ਦੇਖੀ ਆਪਣੀ, ਦੁਪਹਿਰੇ ਨੂੰ ਵੀ ਸੋਏ, ਰਾਤ ਨੂੰ ਵੀ ਸੋਏ, ਹੈ ਨਾ। ਤੇ ਅਸੀਂ ਵੀ ਤਾਂ ਬਾਬਾ ਜੀ ਰਾਜਿਆਂ ਤੋਂ ਘੱਟ ਆਂਗੇ? ਮਰਜ਼ੀ ਦਾ ਕੰਮ ਕਰਦੇ ਆਂ, ਜਦੋਂ ਕਰਨ ਦਾ ਜੀ ਹੋਵੇ, ਹੈ ਨਾ, ਨਹੀਂ ਹੋਵੇ ਕਿਸੇ ਤੋਂ ਕਰਾ ਲੈਂਦੇ ਆਂ, ਠੀਕ ਹੈ, ਬਸ ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ, ਠੀਕ ਹੈ। ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੀ ਕਿਰਤ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ। ਕਿਸੇ ਨਾਲ ਠੱਗੀ ਨਹੀਂ, ਠੋਰੀ ਨਹੀਂ, ਠੀਕ ਹੈ। ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ, ਦੇਸ਼ ਦਾ ਰਾਸ਼ਟਰਪਤੀ ਤੱਕ ਸਾਨੂੰ ਖਾਂਦਾ ਆ, ਹੈ ਨਾ, ਠੀਕ ਹੈ। ਫਸਲ ਵੀ ਖਾਂਦਾ ਆ ਜਿਹੜੀ ਸਾਡਾ ਅਨਾਜ ਪੈਦਾ ਕਰਿਆ ਹੁੰਦਾ, ਤੇ ਸਾਨੂੰ ਵੀ ਖਾਂਦੇ ਨੇ ਵੱਢ ਵੱਢ ਕੇ ਘੱਟ ਰੇਟ ਦੇ ਕੇ ਸਾਡੀ ਮਿਹਨਤ ਦਾ। ਪਰ ਫੇਰ ਵੀ ਬਹੁਤ ਕਰਮ ਵਾਲੀ ਹੈ ਖੇਤੀ। ਇਸ ਕਰਕੇ ਭਾਈ ਤੁਸੀਂ ਰਾਜੇ ਹੋ, ਰਾਜੇ। ਖੇਤੀ ਥੋੜ੍ਹੀ ਥੋੜ੍ਹੀ ਕਰਨੀ ਸਟਾਰਟ ਕਰੋ, ਪਰ ਕਰੋ ਤਰੀਕੇ ਨਾਲ, ਦਿਮਾਗ ਨਾਲ, ਹੈ ਨਾ, ਡਾਕਟਰਾਂ ਦੀ ਸਲਾਹ ਲੈ ਕੇ, ਹੈ ਨਾ, ਵੀ ਆਪਾਂ ਨੂੰ ਇਹਦੇ 'ਚ ਬਚਤ ਹੋਵੇ ਵਧੀਆ ਤਰੀਕੇ ਨਾਲ। ਟਾਈਮ ਨਾਲ ਖੇਤੀ ਕਰੋ, ਹੈ ਨਾ, ਮਿਹਨਤ ਕਰੋ ਭਾਈ, ਬਹੁਤ ਸੋਹਣੀ ਚੀਜ਼ ਆ। ਬੇਨਤੀ ਆ ਭਾਈ ਸਾਰਿਆਂ ਨੂੰ, ਹੈ ਨਾ, ਖੇਤੀ ਵੱਲ ਵਧੋ, ਹੈ ਨਾ, ਕਿਉਂਕਿ ਇਹ ਫਿਊਚਰ ਆਉਣ ਵਾਲਾ, ਠੀਕ ਹੈ ਨਾ ਭਾਈ। ਜ਼ਮੀਨਾਂ ਬਹੁਤ ਘਟ ਰਹੀਆਂ ਨੇ, ਠੀਕ ਹੈ। ਤੁਸੀਂ ਮਿਲੀਨੀਅਰ ਬਿਲੀਨੀਅਰ ਬਣੋਗੇ ਇਸ ਖੇਤੀ ਦੇ ਰਾਹੀਂ, ਬਸ ਕਰਨੀ ਸਟਾਰਟ ਕਰ ਦਿਓ ਬਾਈ ਇਹਨੂੰ, ਹੱਥ ਬੰਨ੍ਹ ਕੇ ਬੇਨਤੀ ਆ। ਹੁਣ ਜੀਰੀ ਲਾਣੀ ਆ ਸਾਰਿਆਂ ਨੇ, ਝੋਨਾ ਲਾਣਾ ਬਾਈ, ਹੈ ਨਾ, ਤੇ ਥੋੜ੍ਹਾ ਥੋੜ੍ਹਾ ਜ਼ਰੂਰ ਸਾਰੇ ਭਾਈ ਆਪਣਾ ਖੇਤੀ ਵੱਲ ਨੂੰ ਜ਼ਰੂਰ ਮੂਵ ਕਰੋ। ਬਾਬਾ ਜੀ, ਬੇਨਤੀ ਆ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਠੇਕੇ ਤੇ ਦਿੱਤੀਆਂ ਹੋਈਆਂ ਨੇ, ਭਾਈ ਥੋੜ੍ਹੀ ਥੋੜ੍ਹੀ ਕਰਕੇ ਨਾ ਆਪਣੀ ਖੇਤੀ ਕਰਨੀ ਸਟਾਰਟ ਕਰੋ, ਹੈ ਨਾ। ਬਹੁਤ ਸੋਹਣੀ ਕਿਰਤ ਆ ਬਾਬੇ ਨਾਨਕ ਦੀ ਦਿੱਤੀ ਹੋਈ, ਠੀਕ ਆ। ਰਾਜੇ ਹੋ ਤੁਸੀਂ, ਰਾਜੇ ਜੇ ਖੇਤੀ ਕਰੋਗੇ, ਹੈ ਨਾ। ਰਾਜੇ ਮਹਾਰਾਜੇ ਕੀ ਹੁੰਦੇ ਸੀ ਪਹਿਲਾਂ? ਆਹੀ ਤਾਂ ਹੁੰਦੇ ਸੀ, ਸਵੇਰੇ ਉੱਠੇ, ਸਲਤਨਤ ਦੇਖੀ ਆਪਣੀ, ਦੁਪਹਿਰੇ ਨੂੰ ਵੀ ਸੋਏ, ਰਾਤ ਨੂੰ ਵੀ ਸੋਏ, ਹੈ ਨਾ। ਤੇ ਅਸੀਂ ਵੀ ਤਾਂ ਬਾਬਾ ਜੀ ਰਾਜਿਆਂ ਤੋਂ ਘੱਟ ਆਂਗੇ? ਮਰਜ਼ੀ ਦਾ ਕੰਮ ਕਰਦੇ ਆਂ, ਜਦੋਂ ਕਰਨ ਦਾ ਜੀ ਹੋਵੇ, ਹੈ ਨਾ, ਨਹੀਂ ਹੋਵੇ ਕਿਸੇ ਤੋਂ ਕਰਾ ਲੈਂਦੇ ਆਂ, ਠੀਕ ਹੈ, ਬਸ ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ, ਠੀਕ ਹੈ। ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੀ ਕਿਰਤ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ। ਕਿਸੇ ਨਾਲ ਠੱਗੀ ਨਹੀਂ, ਠੋਰੀ ਨਹੀਂ, ਠੀਕ ਹੈ। ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ, ਦੇਸ਼ ਦਾ ਰਾਸ਼ਟਰਪਤੀ ਤੱਕ ਸਾਨੂੰ ਖਾਂਦਾ ਆ, ਹੈ ਨਾ, ਠੀਕ ਹੈ। ਫਸਲ ਵੀ ਖਾਂਦਾ ਆ ਜਿਹੜੀ ਸਾਡਾ ਅਨਾਜ ਪੈਦਾ ਕਰਿਆ ਹੁੰਦਾ, ਤੇ ਸਾਨੂੰ ਵੀ ਖਾਂਦੇ ਨੇ ਵੱਢ ਵੱਢ ਕੇ ਘੱਟ ਰੇਟ ਦੇ ਕੇ ਸਾਡੀ ਮਿਹਨਤ ਦਾ। ਪਰ ਫੇਰ ਵੀ ਬਹੁਤ ਕਰਮ ਵਾਲੀ ਹੈ ਖੇਤੀ। ਇਸ ਕਰਕੇ ਭਾਈ ਤੁਸੀਂ ਰਾਜੇ ਹੋ, ਰਾਜੇ। ਖੇਤੀ ਥੋੜ੍ਹੀ ਥੋੜ੍ਹੀ ਕਰਨੀ ਸਟਾਰਟ ਕਰੋ, ਪਰ ਕਰੋ ਤਰੀਕੇ ਨਾਲ, ਦਿਮਾਗ ਨਾਲ, ਹੈ ਨਾ, ਡਾਕਟਰਾਂ ਦੀ ਸਲਾਹ ਲੈ ਕੇ, ਹੈ ਨਾ, ਵੀ ਆਪਾਂ ਨੂੰ ਇਹਦੇ 'ਚ ਬਚਤ ਹੋਵੇ ਵਧੀਆ ਤਰੀਕੇ ਨਾਲ। ਟਾਈਮ ਨਾਲ ਖੇਤੀ ਕਰੋ, ਹੈ ਨਾ, ਮਿਹਨਤ ਕਰੋ ਭਾਈ, ਬਹੁਤ ਸੋਹਣੀ ਚੀਜ਼ ਆ। ਬੇਨਤੀ ਆ ਭਾਈ ਸਾਰਿਆਂ ਨੂੰ, ਹੈ ਨਾ, ਖੇਤੀ ਵੱਲ ਵਧੋ, ਹੈ ਨਾ, ਕਿਉਂਕਿ ਇਹ ਫਿਊਚਰ ਆਉਣ ਵਾਲਾ, ਠੀਕ ਹੈ ਨਾ ਭਾਈ। ਜ਼ਮੀਨਾਂ ਬਹੁਤ ਘਟ ਰਹੀਆਂ ਨੇ, ਠੀਕ ਹੈ। ਤੁਸੀਂ ਮਿਲੀਨੀਅਰ ਬਿਲੀਨੀਅਰ ਬਣੋਗੇ ਇਸ ਖੇਤੀ ਦੇ ਰਾਹੀਂ, ਬਸ ਕਰਨੀ ਸਟਾਰਟ ਕਰ ਦਿਓ ਬਾਈ ਇਹਨੂੰ, ਹੱਥ ਬੰਨ੍ਹ ਕੇ ਬੇਨਤੀ ਆ। ਹੁਣ ਜੀਰੀ ਲਾਣੀ ਆ ਸਾਰਿਆਂ ਨੇ, ਝੋਨਾ ਲਾਣਾ ਬਾਈ, ਹੈ ਨਾ, ਤੇ ਥੋੜ੍ਹਾ ਥੋੜ੍ਹਾ ਜ਼ਰੂਰ ਸਾਰੇ ਭਾਈ ਆਪਣਾ ਖੇਤੀ ਵੱਲ ਨੂੰ ਜ਼ਰੂਰ ਮੂਵ ਕਰੋ। ਬਾਬਾ ਜੀ, ਬੇਨਤੀ ਆ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਠੇਕੇ ਤੇ ਦਿੱਤੀਆਂ ਹੋਈਆਂ ਨੇ, ਭਾਈ ਥੋੜ੍ਹੀ ਥੋੜ੍ਹੀ ਕਰਕੇ ਨਾ ਆਪਣੀ ਖੇਤੀ ਕਰਨੀ ਸਟਾਰਟ ਕਰੋ, ਹੈ ਨਾ।
ਬਹੁਤ ਸੋਹਣੀ ਕਿਰਤ ਆ ਬਾਬੇ ਨਾਨਕ ਦੀ ਦਿੱਤੀ ਹੋਈ, ਠੀਕ ਹੈ। ਰਾਜੇ ਹੋ ਤੁਸੀਂ, ਰਾਜੇ ਜੇ ਖੇਤੀ ਕਰੋਗੇ, ਹੈ ਨਾ। ਰਾਜੇ ਮਹਾਰਾਜੇ ਕੀ ਹੁੰਦੇ ਸੀ ਪਹਿਲਾਂ? ਆਹੀ ਤਾਂ ਹੁੰਦੇ ਸੀ, ਸਵੇਰੇ ਉੱਠੇ, ਸਲਤਨਤ ਦੇਖੀ ਆਪਣੀ, ਦੁਪਹਿਰੇ ਨੂੰ ਵੀ ਸੋਏ, ਰਾਤ ਨੂੰ ਵੀ ਸੋਏ, ਹੈ ਨਾ। ਤੇ ਅਸੀਂ ਵੀ ਤਾਂ ਬਾਬਾ ਜੀ ਰਾਜਿਆਂ ਤੋਂ ਘੱਟ ਆਂਗੇ? ਮਰਜ਼ੀ ਦਾ ਕੰਮ ਕਰਦੇ ਆਂ, ਜਦੋਂ ਕਰਨ ਦਾ ਜੀ ਹੋਵੇ, ਹੈ ਨਾ, ਨਹੀਂ ਹੋਵੇ ਕਿਸੇ ਤੋਂ ਕਰਾ ਲੈਂਦੇ ਆ, ਠੀਕ ਹੈ। ਬਸ ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ, ਠੀਕ ਹੈ। ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੀ ਕਿਰਤ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ। ਕਿਸੇ ਨਾਲ ਠੱਗੀ ਨਹੀਂ, ਠੋਰੀ ਨਹੀਂ, ਠੀਕ ਹੈ। ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ, ਦੇਸ਼ ਦਾ ਰਾਸ਼ਟਰਪਤੀ ਤੱਕ ਸਾਨੂੰ ਖਾਂਦਾ ਆ, ਹੈ ਨਾ, ਠੀਕ ਹੈ। ਫਸਲ ਵੀ ਖਾਂਦਾ ਆ, ਜਿਹੜੀ ਸਾਡਾ ਅਨਾਜ ਪੈਦਾ ਕਰਿਆ ਹੁੰਦਾ, ਤੇ ਸਾਨੂੰ ਵੀ ਖਾਂਦੇ ਨੇ ਵੱਢ ਵੱਢ ਕੇ ਘੱਟ ਰੇਟ ਦੇ ਕੇ ਸਾਡੀ ਮਿਹਨਤ ਦਾ। ਪਰ ਫੇਰ ਵੀ ਬਹੁਤ ਕਰਮ ਵਾਲੀ ਹੈ ਖੇਤੀ। ਇਸ ਕਰਕੇ ਭਾਈ ਤੁਸੀਂ ਰਾਜੇ ਹੋ, ਰਾਜੇ। ਖੇਤੀ ਥੋੜ੍ਹੀ ਥੋੜ੍ਹੀ ਕਰਨੀ ਸਟਾਰਟ ਕਰੋ, ਪਰ ਕਰੋ ਤਰੀਕੇ ਨਾਲ, ਦਿਮਾਗ ਨਾਲ, ਹੈ ਨਾ, ਡਾਕਟਰਾਂ ਦੀ ਸਲਾਹ ਲੈ ਕੇ, ਹੈ ਨਾ, ਵੀ ਆਪਾਂ ਨੂੰ ਇਹ 'ਚ ਬਚਤ ਹੋਵੇ ਵਧੀਆ ਤਰੀਕੇ ਨਾਲ। ਟਾਈਮ ਨਾਲ ਖੇਤੀ ਕਰੋ, ਹੈ ਨਾ, ਮਿਹਨਤ ਕਰੋ ਭਾਈ, ਬਹੁਤ ਸੋਹਣੀ ਚੀਜ਼ ਆ। ਬੇਨਤੀ ਹੈ ਭਾਈ ਸਾਰਿਆਂ ਨੂੰ, ਹੈ ਨਾ, ਖੇਤੀ ਵੱਲ ਵਧੋ, ਹੈ ਨਾ, ਕਿਉਂਕਿ ਇਹ ਫਿਊਚਰ ਆਉਣ ਵਾਲਾ, ਠੀਕ ਹੈ ਨਾ ਭਾਈ। ਜ਼ਮੀਨਾਂ ਬਹੁਤ ਘਟ ਰਹੀਆਂ ਨੇ, ਠੀਕ ਹੈ। ਤੁਸੀਂ ਮਿਲੀਨੀਅਰ ਬਿਲੀਨੀਅਰ ਬਣੋਗੇ ਇਸ ਖੇਤੀ ਦੇ ਰਾਹੀਂ, ਬਸ ਕਰਨੀ ਸਟਾਰਟ ਕਰ ਦਿਓ ਬਾਈ ਇਹਨੂੰ, ਹੱਥ ਬੰਨ੍ਹ ਕੇ ਬੇਨਤੀ ਆ। ਹੁਣ ਜੀਰੀ ਲਾਣੀ ਆ ਸਾਰਿਆਂ ਨੇ, ਝੋਨਾ ਲਾਣਾ ਬਾਈ, ਹੈ ਨਾ, ਤੇ ਥੋੜ੍ਹਾ ਥੋੜ੍ਹਾ ਜ਼ਰੂਰ ਸਾਰੇ ਭਾਈ ਆਪਣਾ ਖੇਤੀ ਵੱਲ ਨੂੰ ਜ਼ਰੂਰ ਮੂਵ ਕਰੋ। ਬਾਬਾ ਜੀ ਬੇਨਤੀ ਆ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਠੇਕੇ ਤੇ ਦਿੱਤੀਆਂ ਹੋਈਆਂ ਨੇ, ਭਾਈ ਥੋੜ੍ਹੀ ਥੋੜ੍ਹੀ ਕਰਕੇ ਨਾ ਆਪਣੀ ਖੇਤੀ ਕਰਨੀ ਸਟਾਰਟ ਕਰੋ, ਹੈ ਨਾ। ਬਹੁਤ ਸੋਹਣੀ ਕਿਰਤ ਆ ਬਾਬੇ ਨਾਨਕ ਦੀ ਦਿੱਤੀ ਹੋਈ, ਠੀਕ ਹੈ। ਰਾਜੇ ਹੋ ਤੁਸੀਂ, ਰਾਜੇ ਜੇ ਖੇਤੀ ਕਰੋਗੇ, ਹੈ ਨਾ। ਰਾਜੇ ਮਹਾਰਾਜੇ ਕੀ ਹੁੰਦੇ ਸੀ ਪਹਿਲਾਂ? ਆਹੀ ਤਾਂ ਹੁੰਦੇ ਸੀ, ਸਵੇਰੇ ਉੱਠੇ, ਸਲਤਨਤ ਦੇਖੀ ਆਪਣੀ, ਦੁਪਹਿਰੇ ਨੂੰ ਵੀ ਸੋਏ, ਰਾਤ ਨੂੰ ਵੀ ਸੋਏ, ਹੈ ਨਾ। ਤੇ ਅਸੀਂ ਵੀ ਤਾਂ ਬਾਬਾ ਜੀ ਰਾਜਿਆਂ ਤੋਂ ਘੱਟ ਆਂਗੇ? ਮਰਜ਼ੀ ਦਾ ਕੰਮ ਕਰਦੇ ਆਂ, ਜਦੋਂ ਕਰਨ ਦਾ ਜੀ ਹੋਵੇ, ਹੈ ਨਾ, ਨਹੀਂ ਹੋਵੇ ਕਿਸੇ ਤੋਂ ਕਰਾ ਲੈਂਦੇ ਆ, ਠੀਕ ਹੈ। ਬਸ ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ, ਠੀਕ ਹੈ। ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੀ ਕਿਰਤ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ। ਕਿਸੇ ਨਾਲ ਠੱਗੀ ਨਹੀਂ, ਠੋਰੀ ਨਹੀਂ, ਠੀਕ ਹੈ। ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ, ਦੇਸ਼ ਦਾ ਰਾਸ਼ਟਰਪਤੀ ਤੱਕ ਸਾਨੂੰ ਖਾਂਦਾ ਆ, ਹੈ ਨਾ, ਠੀਕ ਹੈ। ਫਸਲ ਵੀ ਖਾਂਦਾ ਆ, ਜਿਹੜੀ ਸਾਡਾ ਅਨਾਜ ਪੈਦਾ ਕਰਿਆ ਹੁੰਦਾ, ਤੇ ਸਾਨੂੰ ਵੀ ਖਾਂਦੇ ਨੇ ਵੱਢ ਵੱਢ ਕੇ ਘੱਟ ਰੇਟ ਦੇ ਕੇ ਸਾਡੀ ਮਿਹਨਤ ਦਾ। ਪਰ ਫੇਰ ਵੀ ਬਹੁਤ ਕਰਮ ਵਾਲੀ ਹੈ ਖੇਤੀ। ਇਸ ਕਰਕੇ ਭਾਈ ਤੁਸੀਂ ਰਾਜੇ ਹੋ, ਰਾਜੇ। ਖੇਤੀ ਥੋੜ੍ਹੀ ਥੋੜ੍ਹੀ ਕਰਨੀ ਸਟਾਰਟ ਕਰੋ, ਪਰ ਕਰੋ ਤਰੀਕੇ ਨਾਲ, ਦਿਮਾਗ ਨਾਲ, ਹੈ ਨਾ, ਡਾਕਟਰਾਂ ਦੀ ਸਲਾਹ ਲੈ ਕੇ, ਹੈ ਨਾ, ਵੀ ਆਪਾਂ ਨੂੰ ਇਹ 'ਚ ਬਚਤ ਹੋਵੇ ਵਧੀਆ ਤਰੀਕੇ ਨਾਲ। ਟਾਈਮ ਨਾਲ ਖੇਤੀ ਕਰੋ, ਹੈ ਨਾ, ਮਿਹਨਤ ਕਰੋ ਭਾਈ, ਬਹੁਤ ਸੋਹਣੀ ਚੀਜ਼ ਆ। ਬੇਨਤੀ ਹੈ ਭਾਈ ਸਾਰਿਆਂ ਨੂੰ, ਹੈ ਨਾ, ਖੇਤੀ ਵੱਲ ਵਧੋ, ਹੈ ਨਾ, ਕਿਉਂਕਿ ਇਹ ਫਿਊਚਰ ਆਉਣ ਵਾਲਾ, ਠੀਕ ਹੈ ਨਾ ਭਾਈ। ਜ਼ਮੀਨਾਂ ਬਹੁਤ ਘਟ ਰਹੀਆਂ ਨੇ, ਠੀਕ ਹੈ। ਤੁਸੀਂ ਮਿਲੀਨੀਅਰ ਬਿਲੀਨੀਅਰ ਬਣੋਗੇ ਇਸ ਖੇਤੀ ਦੇ ਰਾਹੀਂ, ਬਸ ਕਰਨੀ ਸਟਾਰਟ ਕਰ ਦਿਓ ਬਾਈ ਇਹਨੂੰ, ਹੱਥ ਬੰਨ੍ਹ ਕੇ ਬੇਨਤੀ ਆ। ਹੁਣ ਜੀਰੀ ਲਾਣੀ ਆ ਸਾਰਿਆਂ ਨੇ, ਝੋਨਾ ਲਾਣਾ ਬਾਈ, ਹੈ ਨਾ, ਤੇ ਥੋੜ੍ਹਾ ਥੋੜ੍ਹਾ ਜ਼ਰੂਰ ਸਾਰੇ ਭਾਈ ਆਪਣਾ ਖੇਤੀ ਵੱਲ ਨੂੰ ਜ਼ਰੂਰ ਮੂਵ ਕਰੋ। ਬਾਬਾ ਜੀ ਬੇਨਤੀ ਆ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਠੇਕੇ ਤੇ ਦਿੱਤੀਆਂ ਹੋਈਆਂ ਨੇ, ਭਾਈ ਥੋੜ੍ਹੀ ਥੋੜ੍ਹੀ ਕਰਕੇ ਨਾ ਆਪਣੀ ਖੇਤੀ ਕਰਨੀ ਸਟਾਰਟ ਕਰੋ, ਹੈ ਨਾ।
ਬਹੁਤ ਸੋਹਣੀ ਕਿਰਤ ਆ ਬਾਬੇ ਨਾਨਕ ਦੀ ਦਿੱਤੀ ਹੋਈ, ਠੀਕ ਹੈ। ਰਾਜੇ ਹੋ ਤੁਸੀਂ, ਰਾਜੇ ਜੇ ਖੇਤੀ ਕਰੋਗੇ, ਹੈ ਨਾ। ਰਾਜੇ ਮਹਾਰਾਜੇ ਕੀ ਹੁੰਦੇ ਸੀ ਪਹਿਲਾਂ? ਆਹੀ ਤਾਂ ਹੁੰਦੇ ਸੀ, ਸਵੇਰੇ ਉੱਠੇ, ਸਲਤਨਤ ਦੇਖੀ ਆਪਣੀ, ਦੁਪਹਿਰੇ ਨੂੰ ਵੀ ਸੋਏ, ਰਾਤ ਨੂੰ ਵੀ ਸੋਏ, ਹੈ ਨਾ। ਤੇ ਅਸੀਂ ਵੀ ਤਾਂ ਬਾਬਾ ਜੀ ਰਾਜਿਆਂ ਤੋਂ ਘੱਟ ਆਂਗੇ। ਮਰਜ਼ੀ ਦਾ ਕੰਮ ਕਰਦੇ ਆ, ਜਦੋਂ ਕਰਨ ਦਾ ਜੀ ਹੋਵੇ, ਹੈ ਨਾ, ਨਹੀਂ ਹੋਵੇ ਕਿਸੇ ਤੋਂ ਕਰਾ ਲੈਂਦੇ ਆ, ਠੀਕ ਹੈ। ਬਸ ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ, ਠੀਕ ਹੈ। ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੀ ਕਿਰਤ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ। ਕਿਸੇ ਨਾਲ ਠੱਗੀ ਨਹੀਂ, ਠੋਰੀ ਨਹੀਂ, ਠੀਕ ਹੈ। ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ, ਦੇਸ਼ ਦਾ ਰਾਸ਼ਟਰਪਤੀ ਤੱਕ ਸਾਨੂੰ ਖਾਂਦਾ ਆ, ਹੈ ਨਾ, ਠੀਕ ਹੈ। ਫਸਲ ਵੀ ਖਾਂਦਾ ਆ ਜਿਹੜੀ ਸਾਡਾ ਅਨਾਜ ਪੈਦਾ ਕਰਿਆ ਹੁੰਦਾ, ਤੇ ਸਾਨੂੰ ਵੀ ਖਾਂਦੇ ਨੇ ਵੱਢ ਵੱਢ ਕੇ ਘੱਟ ਰੇਟ ਦੇ ਕੇ ਸਾਡੀ ਮਿਹਨਤ ਦਾ। ਪਰ ਫੇਰ ਵੀ ਬਹੁਤ ਕਰਮ ਵਾਲੀ ਹੈ ਖੇਤੀ। ਇਸ ਕਰਕੇ ਭਾਈ ਤੁਸੀਂ ਰਾਜੇ ਹੋ, ਰਾਜੇ। ਖੇਤੀ ਥੋੜੀ ਥੋੜੀ ਕਰ।